जड़िया ट्रांसफरस दे की दे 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 है पिछले तीन चार दिन के पुलिस थाना लैवल पर सब डिविजन लैवल से और डिस्ट्रिक्ट रेंज लैवल पर मेजर रीशफल इफ़ेक्ट की गई है इसका मकसद पुलिस की फंक्शनिंग चुस्ती दुरुस्ती लिया है फरीदकोट रेंज के जोड़े तीन जिले पड़े तंदे तंदे है श्री मुकतसर साहब फरीदकोट और मोगा एस लगभग ਅ 2000 ਦੇ ਕਰੀਬ ਅਬਜੈਕਸ਼ਨ 1970 ਅ ਅਦਮਲਾਜ਼ਮਾ ਦੀਆਂ ਬਦਲੀਆਂ ਜ਼ਿਲ੍ਹਿਆਂ ਦੇ ਵਿੱਚ ਕੀਤੀਆਂ ਇਹਦੇ ਵਿੱਚ ਇੰਟਰਾ ਡਿਸਟ੍ਰਿਕਟ ਇੰਟਰ ਡਿਸਟ੍ਰਿਕਟ অর ਇੰਟਰ ਰੇਂਜ ਟ੍ਰਾਂਸਫਰਸ ਸ਼ਾਮਲ ਹੈਗੀਆਂ ਨੇ ਔਰ ਇਹ ਜਿਹੜੇ ਹਨ ਪੰਜਾਬ ਹੌਮ ਗਾਰਡਸ ਕੰਸਟਿਟਿਊਟਸ ਲੈ ਕੇ ਇੰਸਪੈਕਟਰ ਤੱਕ ਇਹ ਸਾਰੀਆਂ ਬਦਲੀਆਂ ਇਕੱਠੀ ਕੀਤੀਆਂ ਗਈਆਂ ਸਿਮਿਲਰਲੀ ਬਠਿੰਡਾ ਰੇਂਜ ਦੇ ਵਿੱਚ ਵੀ ਲਗਭਗ 1700 ਦੇ ਕਰੀਬ ਮਾਨਸਾ ਔਰ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਇਸੇ ਪੈਟਰਨ ਤੇ ਟ੍ਰਾਂਸਫਰ ਕੀਤੀਆਂ ਗਈਆਂ ਨੇ। ਔਰ ਇਹੀ ਮਕਸਦ ਹੈਗਾ ਇਹ ਪੈਂਥ ਸਟੇਟ ਇਨੀਸ਼ੀਏਟਿਵ ਹੈਗਾ ਜਿਹੜਾ ਕਿ ਸਰਕਾਰ ਦੀਆਂ ਹਦਾਇਤਾਂ ਤੇ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਹੈ ਤਾਂ ਕਿ ਪੁਲਿਸ ਦੇ ਕਾਮਕਾਰ ਨੂੰ ਡੇ ਟੂ ਡੇ ਬੇਸਿਸ ਤੇ ਜ਼ਿਆਦਾ ਪ੍ਰਭਾਵਸ਼ਾਲੀ ਬਣਾਇਆ ਜਾਵੇ ਔਰ ਜੋ ਸਾਡੇ ਰਿਜ਼ਲਟਸ ਆ ਗਏ ਨੇ ਉਹਨਾਂ ਨੂੰ ਬਿਹਤਰ ਬਣਾਇਆ ਜਾਵੇ ਔਰ ਨਸ਼ੇ ਦੇ ਖਿਲਾਫ ਜੋ ਅਸੀਂ ਹੁਣ ਇੱਕ ਕਨਸਰਟਡ ਕੈਂਪੇਨ ਸ਼ੁਰੂ ਕੀਤੀ ਹੈਗੀ ਆ। ਉਸ ਨੂੰ ਹੋਸਟੈਂਟਿਟੀ ਦਾ ਦੱਸ ਰਹੇ ਸ੍ਰੀ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ ਨਹੀਂ ਕੋਈ ਸਪੈਸ਼ਲ ਇਨਪੁਟ ਸਕੈਨ ਕਿਸੇ ਦਾ ਆ ਰਿਹਾ ਹੈ। ਆ ਇਹ ਵੈਸੇ ਤਾਂ ਅਸੀਂ ਕੋਆਰਡੀਨੇਟ ਸਰਚ ਦੇ ਪ੍ਰੋਗਰਾਮ ਲਗਾਤਾਰ ਚਲਾ ਰਹੇ ਨੇ ਆ ਜਿਹੜੇ ਸਸਪੀਸ਼ੀਅਸ ਐਸਿਸਟੈਂਟਸ ਵਾਲੇ ਵਿਅਕਤੀ ਹੈਗੇ ਨੇ ਉਹਨਾਂ ਦੇ ਰੀਡ ਕਰਦੇ ਰਹੇ ਨੇ ਔਰ ਕਿਉਂਕਿ ਪਿਛਲੇ ਕੁਝ ਸਮੇਂ ਤੋਂ ਸਾਡਾ ਫੋਕਸ ਇਲੈਕਸ਼ਨ ਸੀਗਾ ਔਰ ਪੰਜਾਬ ਪੀਸ ਵਿੱਚ ਪੀਸਫੁਲ ਈਕਨ ਇਲੈਕਸ਼ਨ ਕਰਵਾ ਲਿਆ ਹਾਂ ਹੁਣ ਫਿਰ ਤੋਂ ਅਸੀਂ ਰੀਫੋਕਸ ਕਰ ਰਹੇ ਆ ਡਰੱਗਸ ਕੰਟਰੋਲ ਦੇ ਔਰ ਰਿਕ੍ਰੀਮਲ 엘మెంట్ਸ ਦੀਆਂ ਗਤੀਵਿਧੀਆਂ ਤੇ ਨਫੌਂਟੇ ਔਰ ਇਸ ਮੰਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਅਸੀਂ ਇਹ ਸਪੈਸ਼ਲ ਕੈਂਪੇਨ ਸ਼ੁਰੂ ਕੀਤੀ ਹੋਈ ਹੈ ਜਿਹੜੇ ਕਿ ਆਉਣ ਵਾਲੇ ਲਗਭਗ 15 ਦਿਨ ਲਗਾਤਾਰ ਇਸ ਤਰ੍ਹਾਂ ਜਾਰੀ ਰਹੇਗੀ ਜਿਸ ਦੇ ਅਧੀਨ ਰੇਡਸ ਇੰਪੋਰਟੈਂਸ ਸਰਚ ਆਪਰੇਸ਼ਨਸ ਔਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਾਡੇ ਆਪਰੇਸ਼ਨ ਇਨੀਸ਼ੀਏਟਿਵਸ ਹੈਗੇ ਨੇ ਉਹ ਡੇ ਐਂਡ ਨਾਈਟ ਬੇਸਿਸ ਤੇ 34 7 شو دی چیکنگ ਦੇ ਦੌਰਾਨ ਕੋਈ ਕਾਮਯਾਬੀ ਨਹੀਂ ਹੋਈ। ਕਾਫੀ ਮੇਜਰ ਰਿਕਵਰੀਜ਼ ਹੋ ਜਾਇਆ। ਕਾਫੀ ਸਾਰੇ ਅਸੀਂ ਸ਼ੱਕੀ ਵਿਅਕਤੀ ਰੈਸਟ ਕੀਤੇ ਆ। ਫਰੀਦਕੋਟ ਰੇਂਜ ਦੇ ਵਿੱਚ ਲਗਭਗ 25 ਦੇ ਕਰੀਬ ਐਫ ਆਈ ਆਰ ਰਜਿਸਟਰ ਕੀਤੇ ਗਏ ਆ। ਔਰ ਇਹਨਾਂ ਦੇ ਵਿੱਚ ਐਨ ਡੀ ਪੀ ਆਰ ਸਾਫ ਦੇ ਆਪਸਾਈਟ ਦੇ ਅਧੀਨ ਕਾਫੀ ਮਕਦਮੇ ਦਰਜ ਕੀਤੇ ਗਏ ਆ। ਲਗਭਗ 30 ਦੇ ਕਰੀਬ ਕੁਝ ਪਰਸਨ ਰੈਸਟ ਕੀਤੇ ਗਏ ਆ। ਮੋਗੇ ਦੇ ਵਿੱਚ ਇੱਕ ਮੇਜਰ ਕਵਰੀ ਹੋਇਆ ਜਿਦੇ ਵਿੱਚ 1 ਕਿਲੋ 200 ਗ੍ਰਾਮ ਹਿਰੋਇਨ ਮਿਲੀਆ ਔਰ ਬਹੁਤ ਸਾਰੇ ਉਹ ਵਿਅਕਤੀ ਜਿਹੜੇ ਪੋਟੈਂਸ਼ੀਅਲ ਕ੍ਰਿਮਨਲ ਹੋ ਸਕਦੇ ਆ ਉਹਨਾਂ ਤੇ ਵੀ ਕਬਜ਼ਤ ਕੀਤੀ ਗਈ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕ੍ਰਾਈਮ ਟੇਠਲ ਪਈ ਰਹੇ ਔਰ ਫੋਕਸ ਮੇਨ ਜਿਹੜਾ ਹੈਗਾ ਹੈ ਡਰਗ ਕੰਟਰੋਲ ਦਾ ਹੈਗਾ ਹੈ ਡਰੱਗ ਦੀ ਸਪਲਾਈ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਲਗਾਤਾਰ ਕਰ ਰਹੇ ਆ ਆਪਰੇਸ਼ਨਲ ਇਨੀਸ਼ੀਏਟਰਸ ਔਰ ਡਰੱਗਸ ਦੀ ਡਿਮਾਂਡ ਸਾਈਡ ਨੂੰ ਕਾਟੇਰ ਕਰਨ ਦੇ ਵਾਸਤੇ ਅਸੀਂ ਇੱਕ ਸਪੈਸ਼ਲ ਅਵੇਰਨੈਸ ਕੈਂਪੇਨ ਲਾਂਚ ਕੀਤੀ ਹੈ ਜਿਹਦੇ ਵਿੱਚ ਆਉਣ ਵਾਲੇ ਬੱਚਾਂ ਦੇ ਵਿੱਚ ਅਸੀਂ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮਸ ਜਿਦੇ ਵਿੱਚ ਡਰਾਮੇ ਸਟੇਜ ਕਰਨੇ ਬਿਲਕੁਲ ਮੀਟਿੰਗਾਂ ਆਰਗੇਨਾਈਜ਼ ਕਰਨਾ ਲੋਕਾਂ ਨਾਲ 1 ਟੂ 1 ਇੰਟਰਪਰਸਨ ਇੰਟਰੈਕਸ਼ਨ ਕਰਨੇ ਪੇਂਟਿੰਗ ਕੰਪੀਟੀਸ਼ਨਸ ਕਰਨੇ ਸਕੂਲਾਂ ਦੇ ਵਿੱਚ ਕੌਜਾਂ ਦੇ ਵਿੱਚ ਜਾ ਕੇ ਡਰੱਗਸ ਦੇ ਅਗੇਂਸਟ ਲੋਕਾਂ ਦੇ ਵਿੱਚ ਜਾਗਰੂਕਤਾ ਦਾ ਪ੍ਰਸਾਰ ਕਰਨਾ ਸ਼ਾਮਲ ਹੈਗਾ ਔਰ ਇਸ ਨੂੰ ਅਸੀਂ ਇਨ ਬਿਗ ਵੇ ਆਉਣ ਵਾਲੇ ਬੱਚਾਂ ਦੇ ਵਿੱਚ ਕਨਸਰਟਡ ਅਫਰਡ ਲਾ ਕੇ ਕਾਫੀ ਮੈਨਪਾਵਰ ਇਨਵੋਲ ਕਰਕੇ ਇਹਨਾਂ ਉਪਰਾਲਿਆਂ ਬਹੁਤ ਹੀ ਲੰਬੇ ਦਿਨ ਨਨੋਲੀ ਜਿਹੜੇ ਲੋਕਾਂ ਨੂੰ ਕੀ ਬਣਾਏ ਆ ਅ ਅਸੀਂ ਤਾਂ ਇਹ ਆਪਣੀ ਡਿਊਟੀ ਪ੍ਰਤੀ ਨਾਲ ਨਿਭਾਈ ਰਹੇ ਆਂ ਔਰ ਹੋਣ ਦੁਬਾਰਾ ਤਬਾਸ਼ੀ ਵਿਦ ਰੀ ਡੈਡੀਕੇਸ਼ਨ ਆਪਣੇ ਆਪ ਨੂੰ ਇਸ ਚੀਜ਼ ਦੇ ਪ੍ਰਤੀ ਸਮਰਪਿਤ ਕਰ ਰਹੇ ਆਂ ਪਹਿਲਾਂ ਵੀ ਸਾਡੀ ਸਮਰਪਣ ਦੀ ਭਾਵਨਾ ਨਾਲ ਲਗਾਤਾਰ ਕੋਸ਼ਿਸ਼ ਇਹ ਸੀਗੀ ਅ ਜਿੱਥੇ ਕਿਤੇ ਵੀ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਤੁਹਾਡੇ ਸਾਰਿਆਂ ਦੇ ਮਾਣ ਵਰਾਈ ਇਹ ਜਿਠੇ ਕਿਤੇ ਵੀ ਉਹਨਾਂ ਨੂੰ ਆ ਲੱਗਦਾ ਹੈ ਕਿ ਪੁਆਇੰਟ ਆਫ ਸੇਲ ਤੇ ਡਰਗ ਪੈਡਲਿੰਗ ਹੋ ਰਹੀ ਹੈ ਜਬ ਰੂਸੀਆ ਦੇ ਨਾਲ ਪੁਲਿਸ ਨੂੰ ਦੇਣ ਪੁਲਿਸ ਤਰੰਤ ਹਰਕਤ ਜਮਾ ਦੇ ਸਖਤ ਕਾਰਵਾਈ ਕਰੇਗੀ ਤੇ ਸਾਡੀ ਕੋਸ਼ਿਸ਼ ਹੋਏਗੀ ਕਿ ਪੁਆਇੰਟ ਆਫ ਸੇਲ ਤੇ ਜਿਹੜੀ ਡਰਗਸ ਦੀ ਵਿਕਰੀ ਹੋ ਰਹੀ ਹੈ ਉਸ ਨੂੰ ਅਫੈਕਟਿਵਲੀ ਕੰਟਰੋਲ ਕੀਤਾ ਜਾਵੇ ਤਾਂ ਕਿ ਜਿਹੜੇ ਸਾਡੇ ਨੌਜਵਾਨ ਡੇ ਟੂ ਡੇ ਬੇਸਿਸ ਤੇ ਡਰਗਸ ਦੇ ਪੈਟਰੋਚ ਆਉਂਦੇ ਆ ਉਹਨਾਂ ਨੂੰ ਬਚਾਇਆ ਜਾ ਸਕੇ ਅਵੇਅਰਨੈਸ ਇੱਕ ਪਹਿਲੂ ਹੈ ਔਰ ਸਪਲਾਈ ਚੇਨ ਨੂੰ ਬਰਸਟ ਕਰਨਾ ਦੂਸਰਾ ਪਹਿਲੂ ਹੈ ਇਹਨਾਂ ਦੋਨਾਂ ਪਹਿਲੂਆਂ ਤੇ ਅਸੀਂ ਲਗਾਤਾਰ ਸਿਸਟਮੈਟਿਕ ਤਰੀਕੇ ਨਾਲ ਕੰਮ ਕਰਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਇਸ ਸਮੱਸਿਆ ਦਾ ਸਥਾਈ ਹੱਲ ਲੱਭ ਸਕੇ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ ਸਰ ਇਹ ਜੋ ਬਦਲੇ ਕੀਤੇ ਇਹਨਾ ਕਿੰਨਾ ਕੁ ਫਲ ਹੋਏਗਾ ਕਿ ਪਿਛਲੇ ਦਿਨ ਜੁਇਆ ਗਿਆ ਅਕਸਰ ਫ੍ਰੀ ਬੋਰਡ ਗੁੰਡਾ ਕਰਦੇ ਹੋਏ ਤਸਵੀਰਾਂ ਵੀਡੀਓ ਵੀ ਅਸੀਂ ਜਾਂ ਨਸ਼ੇ ਦੀਆਂ ਵੀਡੀਓਆਂ ਵੀ ਹੁੰਦੀ ਸੀ ਇਹਦੇ ਦਾ ਕਿਹੜਾ ਅਸਰ ਪਵੇਗਾ ਇਹਦਾ ਤੇ ਇਹ ਕੋਰ ਖੇਡਾ ਜਾ ਰਿਹਾ ਹੈ ਹਾਂ ਜਦੋਂ ਇਹ ਕ੍ਰਾਈਮ ਹੈਗਾ ਹੈ ਉਸ ਨੂੰ ਕੰਟਰੋਲ ਕਰਨ ਵਾਸਤੇ ਤਾਂ ਅਸੀਂ ਲਗਾਤਾਰ ਕੋਸ਼ਿਸ਼ਮੰਦ ਹੈ ਹੀ ਬਦਲੀਆਂ ਕਰਨ ਦਾ ਮਕਸਦ ਇਹ ਹੈਗਾ ਹੈ ਕਿ ਆ ਮਲਾਜ਼ਮਾਂ ਨੂੰ ਕਿਉਂਕਿ ਇੱਕ ਹੀ ਜਗ੍ਹਾ ਤੇ ਰਹਿ ਕੇ ਬੰਦੇ ਦਾ ਵਰਕ ਪੋਟੈਂਸ਼ਲ ਜਿਹੜਾ ਹੈਗਾ ਉਹ ਸਟੈਗਨੇਟ ਕਰ ਜਾਂਦਾ ਨਵੀਂ ਜਗ੍ਹਾ ਤੇ ਨਵੇਂ ਮਾਹੌਲ ਦੇ ਵਿੱਚ ਨਵੀਆਂ ਚੈਲੰਜੇਸ ਨੂੰ ਅਕਸੈਪਟ ਕਰਕੇ ਬੰਦਾ ਆਪਣਾ ਮਾਈਂਡ ਅਪਲਾਈ ਕਰਦਾ ਹੈ ਉਹ ਜਿਹੜੀ ਸਟੀਰੀਓਟਾਈਪ ਫੰਕਸ਼ਨਿੰਗ ਹੁੰਦੀ ਹੈ ਫਿਜ਼ੀਕਲ অর ਸਾਈਕੋਲੋਜੀਕਲ অর ਮੈਂਟਲ ਉਸ ਨੂੰ ਬ੍ਰੇਕ ਹੋ ਕੇ ਨਵੀਂ ਤਰ੍ਹਾਂ ਦੇ ਅਫਰ ਲਾ ਕੇ ਨਵੀਂ ਤਰ੍ਹਾਂ ਦੇ ਇੱਕ ਵਾਰ ਕਲਚਰ ਇਵੋਲਵ ਕਰਨ ਵਾਸਤੇ ਸਾਰੇ ਕੋਸ਼ਿਸ਼ ਕੀਤਾ ਜਾ ਰਿਹਾ ਪਰ ਅਪਰ ਲੈਵਲ ਦੇ ਪੁਲਿਸ ਦੇ ਵੱਲੋਂ ਨਾਲ ਉਹ ਵੀ ਡਾਗ ਰਿਹਾ ਹੈ ਕੁਸੀ ਲਾਗੂ ਹੋਇਆ ਇਸ ਸਿਸਟਮ ਨੂੰ ਬਹੁਤ ਐਫਰਟਸ ਕੀਤੇ ਜਾਂਦੇ ਨੇ ਹੇਠਲੇ ਲੈਵਲ ਤੇ ਸਾਥ ਦਾੰੜਾ ਬੜਾ ਹੈਗਾ ਇਹ ਕੀ ਬਣਾਈ ਜਾਂਦੀ ਉਸ ਬਾਰੇ ਕੀ ਕੀ ਆ ਜਿੱਥੇ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਗੱਲ ਚਾਣੇ ਚਾਹੁੰਦੀ ਆ ਅਸੀਂ ਸਖਤ ਐਕਸ਼ਨ ਲੈਨੇ ਆਂ ਔਰ ਇਹ ਵੀ ਸਾਡੀ ਕਮਿਟਮੈਂਟ ਹੈਗੀ ਆ ਕਿ ਕਿਸੇ ਕਿਸਮ ਦੀ ਕਰਾਈ ਬੈਂਸ ਜਾਂ ਸਾਹਕਾਂ ਜਿਹੀ ਤੁਸੀਂ ਗੱਲ ਕਰ ਰਹੇ ਹੋ ਉਹਨੂੰ ਆਡਿਟ ਨੇ ਕੀਤਾ ਜਾਵੇਗਾ ਜਿੱਥੇ ਕਿਤੇ ਇਸ ਕਿਸਮ ਦੀ ਕੋਈ ਇੰਪੋਰਟ ਕਿਸੇ ਦੇ ਚਾਂਗ ਵਿੱਚ ਆਉਂਦੀ ਹੈਗੀ ਆ ਪਰ ਕਿਸੇ ਪਬਲਿਕ ਮੈਂਡੇ ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਉਹ ਸਾਡੇ ਨਾਲ ਸਿੱਧ ਤੌਰ ਤੇ ਇਹ ਸ਼ੇਅਰ ਕਰਨ ਉਹਨਾਂ ਦੀ ਆਇਡੈਂਟੀਟੀ ਜਿਹੜੀ ਹੈਗੀ ਆ ਉਹ ਵੀ ਨਾ ਹੀ ਰਚੀਤੀ ਜਾਏਗੀ ਔਰ ਅਕੱਟੋ ਕਾਰਵਾਈ ਜਿੱਥੇ ਕਿ ਇਸ ਤਰ੍ਹਾਂ ਦੇਸ਼ ਘਾਤ ਹੈਗੀ ਆ ਉਹ ਉੱਤੇ ਕੀਤੀ ਜਾਊਗੀ